ਤਸਵੀਰਾਂ ਤੁਹਾਨੂੰ ਨਕੋਦਰ ਦੇ ਡਾਕਟਰ ambedkar ਚੌਂਕ ਦੀਆਂ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਅੱਜ ਬਾਬਾ ਸਾਹਿਬ bhimrao ambedkar ਜੀ ਦਾ, ਤੁਹਾਨੂੰ ਪਤਾ ਪੂਰੇ ਵਿਸ਼ਵ ਦੇ ਵਿੱਚ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ ਆ ਔਰ ਨਕੋਦਰ ਦੇ ਵਿੱਚ ਵੱਡਾ ਇਕੱਠ ਹੋਇਆ ਆ। ਆਮ ਆਦਮੀ ਪਾਰਟੀ ਦੀ ਟੀਮ, ਹੋਰ ਵੀ ਜਿਹੜੇ ਲੋਕ ਇੱਥੇ ਨਕੋਦਰ ਵਿੱਚ ਪਹੁੰਚੇ ਆ ਡਾਕਟਰ ambedkar ਚੌਂਕ, ਔਰ ਉੱਥੇ ਹੀ ਨਕੋਦਰ ਦੇ ਹਲਕਾ ਵਿਧਾਇਕ ਮੈਡਮ Inderjit Kaur Maan ਇੱਥੇ ਪਹੁੰਚ ਗਏ ਆ, ਜੋ ਕਿ ਬਾਬਾ ਸਾਹਿਬ ਦੇ ਜਿਹੜੇ ਇੱਥੇ ਅਹ, ਚੌਂਕ ਆ ਉੱਥੇ ਵਿੱਚ ਪਹੁੰਚ ਰਹੇ ਨਕੋਦਰ, ਉਹਨਾਂ ਦਾ welcome ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ R B India T V News ਤੇ ਦੇਖ ਰਹੇ ਹੋ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਅੱਗੇ ਸਾਈਡ ਤੇ ਅੱਗੇ ਅੱਗੇ
M L A madam Inderjit Kaur Maan ji ਵੱਲੋਂ ਜਿਹੜਾ ਕਿ ਫੁੱਲ ਪ- ਅਹ ਭੇਟ ਕਰਕੇ, ਚਰਨਾਂ 'ਚ ਮੱਥਾ ਟੇਕ ਕੇ ਤੇ ਉਹਨਾਂ ਦੇ ਅੱਜ ਜਨਮ ਦਿਹਾੜੇ ਤੇ ਨਕੋਦਰ ambedkar ਚੌਂਕ ਪਹੁੰਚੇ ਆ।
ਹਾਂਜੀ ਮੈਮ, ਅੱਜ ਬਾਬਾ ਸਾਹਿਬ ਦਾ ambedkar ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅ, ਬਿਲਕੁਲ, ਅੱਜ ਸੰਵਿਧਾਨ ਨਿਰ- ਨਿਰਮਾਤਾ ਡਾਕਟਰ bhimrao ambedkar ਜੀ ਦਾ ਅ, ਜਿਹੜਾ ਜਨਮ ਦਿਹਾੜਾ ਬਹੁਤ ਧੂਮ-ਧਾਮ ਨਾਲ ਤੇ ਅ, ਸਾਰੀਆਂ ਆਪਣੀਆਂ ਭਾਵਨਾਵਾਂ ਲੈ ਕੇ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਵੀ ਮਨਾਇਆ ਜਾ ਰਿਹਾ ਔਰ ਹਰ ਥਾਂ ਤੇ ਜਿੱਥੇ-ਜਿੱਥੇ ਕਿਤੇ ਵੀ ਬਾਬਾ ਜੀ ਦੀ ਅ, ਪ੍ਰਤਿਮਾ ਸੁਸ਼ੋਭਿਤ ਆ, ਉੱਥੇ ਮਨਾਇਆ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ, ਪ੍ਰਤਿਮਾ ਤੋਂ ਵੀ ਉੱਪਰ ਉਹਨਾਂ ਦੀ ਸੋਚ ਨੂੰ ਮਨ ਦੇ ਵਿੱਚ ਰੱਖ ਕੇ ਜਿਹੜਾ ਅ, ਉਹਨਾਂ ਦਾ ਜਨਮ ਦਿਹਾੜਾ ਜਿਹੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ, ਕਿਉਂਕਿ ਅੱਜ ਅਸੀਂ ਜੋ ਕੁਝ ਵੀ ਹਾਂ, ਅੱਜ ਮੈਂ ਤੁਹਾਡੇ ਸਾਹਮਣੇ ਐਮਐਲਏ ਬਣ ਕੇ ਖੜੀ ਹਾਂ, ਅੱਜ ਅਸੀਂ ਆਪੋ ਆਪਣੀਆਂ ਜ਼ਿੰਦਗੀਆਂ ਦਾ ਰੰਗ ਮਾਣ ਰਹੇ ਹਾਂ, ਅੱਜ ਅਸੀਂ ਆਪਣੇ ਫੰਡਾਮੈਂਟਲ ਰਾਈਟਸ ਬਾਰੇ ਜਾਗਰੂਕ ਹਾਂ, ਸਾਨੂੰ ਉਹ ਅਧਿਕਾਰ ਮਿਲੇ ਨੇ। ਉਹ ਸਾਰੇ ਅਧਿਕਾਰ ਜਿਹੜੇ ਨੇ ਬਾਬਾ ਸਾਹਿਬ ਦੀ ਦੇਣ ਨੇ, ਜਿਨ੍ਹਾਂ ਦਾ ਕਰਕੇ ਅਸੀਂ ਉਹਨਾਂ ਦੇ ਉਹਨਾਂ ਦਾ ਇਹ ਜਿਹੜਾ ਅਹ, ਅਹਿਸਾਨ ਹੈ ਕਿਸਮ ਦਾ, ਉਹ ਕਦੀ ਵੀ ਨਹੀਂ ਉਤਾਰਿਆ ਜਾ ਸਕਦਾ ਕਿ ਉਹਨਾਂ ਨੇ ਰਿਜ਼ਰਵੇਸ਼ਨ ਦੇ ਨਾਲ ਦੇ ਨਾਲ ਔਰਤਾਂ ਵਾਸਤੇ ਇੱਕ ਤਕੜੀ ਲੜਾਈ ਲੜੀ ਔਰ ਔਰਤਾਂ ਨੂੰ ਵੋਟ ਦਾ ਅਧਿਕਾਰ ਵੀ ਜਿਹੜਾ ਬਾਬਾ ਸਾਹਿਬ ਨੇ ਦਿਲਾਇਆ।
ਅੱਜ ਦੇ ਵਿਸ਼ੇਸ਼ ਦਿਨ ਤੇ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਦੇ ਦਿਨ ਤੇ ਮੇਰਾ ਮੈਸੇਜ ਕਿ ਜਿਵੇਂ ਡਾਕਟਰ bhimrao ambedkar ਜੀ ਨੇ ਇਹ ਸੰਵਿਧਾਨ ਜਿਹੜਾ ਪੰਜਾਬ ਦੇ ਗੁਲਦਸਤੇ ਵਾਸਤੇ ਨਹੀਂ, ਇਹ ਦੇਸ਼ ਦੇ ਗੁਲਦਸਤੇ ਵਾਸਤੇ ਜਿਹੜਾ ਅਹ, ਸੰਵਿਧਾਨ ਬਣਾਇਆ, ਇੱਕ ਇੱਕ ਫੁੱਲਾਂ ਦਾ, ਰੰਗ ਬਰੰਗੇ ਫੁੱਲਾਂ ਦਾ ਗੁਲਦਸਤਾ ਸਾਡਾ ਦੇਸ਼ ਆ, ਉਸੇ ਹਿਸਾਬ ਦੇ ਨਾਲ ਹਰ ਇੱਕ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਹਰ ਇੱਕ ਧਰਮ ਨੂੰ ਨੁਮਾਇੰਦਗੀ ਦਿੱਤੀ, ਹਰ ਇੱਕ ਜਾਤ ਨੂੰ ਨੁਮਾਇੰਦਗੀ ਦਿੱਤੀ, ਹਰ ਇੱਕ ਹਰ ਇੱਕ ਦੇ ਜਿਹੜੇ ਫੰਡਾਮੈਂਟਲ ਰਾਈਟਸ ਸੀ ਉਹਨਾਂ ਨੂੰ ਸੰਵਿਧਾਨ ਦੇ ਵਿੱਚ ਜਿਉਂਦਾ ਰੱਖਿਆ, ਉਹਨਾਂ ਨੂੰ ਜਿਉਣ ਦਾ ਹੱਕ ਦਿੱਤਾ ਔਰ ਹਰ ਇੱਕ ਨੂੰ ਅਪੀਲ ਹੈ ਕਿ ਇਸ ਸਰਬ ਸਾਂਝੀਵਾਲਤਾ ਦੇ ਸੰਵਿਧਾਨ ਨੂੰ ਬਚਾਉਣਾ, ਜਿਹੜੀਆਂ ਕਿ ਬੀਜੇਪੀ ਦੀਆਂ ਵੀ ਕੋਝੀਆਂ ਹਰਕਤਾਂ ਵੀ ਇਹਨੂੰ ਕਿਸੇ ਤਰੀਕੇ ਤਬਦੀਲ ਕਰ ਦਿੱਤਾ ਜਾਵੇ, ਉਹਨੂੰ ਬਚਾਉਣਾ ਸਾਡਾ ਫਰਜ਼ ਬਣਦਾ ਔਰ ਅਸੀਂ ਡਟ ਕੇ ਪਹਿਰਾ ਦੇਵਾਂਗੇ ਡਾਕਟਰ bhimrao ambedkar ਜੀ ਦੇ ਬਣੇ ਹੋਏ ਸੰਵਿਧਾਨ ਦੇ ਉੱਤੇ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।